ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਅੱਜ ਦਾ ਵਲੌਗ ਸ਼ੁਰੂ ਹੋ ਰਿਹਾ, ਸਵੇਰ ਦਾ ਟਾਈਮ ਹੋਇਆ ਹੋਇਆ ਹੈ, 10 ਵਜੇ ਨੇ। ਸੋ ਮੈਂ ਹੋ ਗਈ ਹਾਂ ਜੀ ਰੈਡੀ। ਅੱਜ ਆਪਾਂ ਜਾ ਰਹੇ ਸੀ Harparveen ਦੇ ਸਕੂਲ ਦੇ ਵਿੱਚ, ਉੱਥੇ ਉਹਦਾ ਸੀ ਇੱਕ ਕੰਪੀਟੀਸ਼ਨ। ਸੋ
A few weeks so that tiny insects and bacteria can do their magic. Thank you, everyone. Insects are throwing some trash away.
ਹਾਂ।
Thank you.
ਉਸ ਤੋਂ ਬਾਅਦ ਅਸੀਂ ਐਗਜ਼ਿਟ ਕੋਰੀਡੋਰ ਵੱਲ ਨੂੰ ਆ ਗਏ ਤੇ ਤੁਸੀਂ ਦੇਖੋ ਕਿੰਨਾ ਵਧੀਆ ਕੋਰੀਡੋਰ ਦੇ ਵਿੱਚ ਬੱਚਿਆਂ ਦੁਆਰਾ ਟੀਥ ਨੂੰ ਲੈ ਕੇ ਕਿੰਨਾ ਸੋਹਣੀ ਪ੍ਰੈਜੈਂਟੇਸ਼ਨ ਦਿੱਤੀ ਹੋਈ ਸੀ। ਤੇ ਇੰਨੇ ਨੂੰ ਆਪਾਂ ਆ ਗਏ ਸੀ ਵਾਪਸ ਘਰ ਵੱਲ ਨੂੰ ਤੁਰ ਪਏ ਸੀ।
ਵਧੀਆ ਚਲਾ ਲਓ।
ਕੀ?
ਇੱਕ ਟਾਇਰ ਵਾਪਸ ਲਾ ਲਓ, ਨਹੀਂ ਵਧੀਆ ਚਲਾ।
ਮੈਂ ਥੋੜਾ ਉਤਾਰਿਆ ਸੀ ਉਹ ਟਾਇਰ, ਤੇ ਇਹਨੇ ਉਤਾਰਿਆ ਨਾ। ਤੈਨੂੰ ਕਿਹਾ ਵੀ ਇੱਕ ਟਾਇਰ ਨਾ ਉਤਾਰ, ਨਾ ਉਤਾਰ।
ਤਾਂ ਫਿਰ ਤਾਂ
ਆ ਦੇਖ, ਐ ਇੱਕ ਪੈਰ ਕਰਕੇ ਨਾ ਇਹਨੂੰ ਐਸੇ ਮਾਰੋ।
ਉਹ ਉੱਪਰ ਚੜ੍ਹ ਕੇ ਦਿਖਾ। ਵਾਪਸ ਆ।
ਪ੍ਰਵੀਨ, ਨਾਲ ਹੀ ਆਈ, ਫੁੱਲ ਫੁੱਲ ਸਪੀਡ ਤੇ ਆਊਗੀ ਸਾਈਕਲ ਉਰੇ, ਦੇਖੀ। ਹਾਏ।
ਤੇਰੀ ਮੈਂ ਕਰਾਉਣਾ ਤੇਰੀ ਟਾਉ ਟਾਉ।
ਦੰਦ ਮਾਰ ਕੇ ਹਵਾ ਕੱਢ ਲਓ। ਜਿਹੜਾ
ਆ ਦੇਖ, ਐ ਬੈਠ ਕਰਕੇ ਨਾ ਤੈਨੂੰ ਮੈਂ ਦੱਸਦਾ ਪਹਿਲਾਂ, ਦੇਖ, ਆ ਦੇਖ ਇੱਧਰ। ਐ ਕਰਕੇ ਨਾ ਇਹਨੂੰ ਜ਼ੋਰ ਦੀ ਮਾਰ ਕੇ ਫਿਰ ਦੂਜਾ ਪੈਰ ਰੱਖ ਕੇ।
ਪਿੱਛੋਂ ਫੜ ਕੇ ਰੱਖੋ ਨਾ ਇਹਦੀ ਸੀਟ ਵੀ, ਇਹਨੂੰ ਬੈਲੈਂਸ ਬਣਾਉਣਾ ਨਹੀਂ ਆਉਂਦਾ ਹਜੇ। ਇਹਨੂੰ ਕਿਹਾ ਤਾਂ ਸੀਗਾ ਮੈਨੇ ਵੀ ਇੱਕ ਟਾਇਰ ਉਤਾਰ ਦੇ, ਇੱਕ ਰਹਿਣ ਦੇ, ਇਹਨੇ ਤਾਂ ਦੋਨੇ ਟਾਇਰ ਉਤਾਰਤੇ। ਜੇ ਸਪੋਰਟਿਵ ਟਾਇਰ ਸੀ ਨਾ ਜਿਹੜੇ, ਉਹ ਦੋਨੇ ਨਾ ਉਤਾਰਦੀ, ਇੱਕ ਇਹਦੇ ਵਿੱਚੋਂ ਰਹਿਣ ਦਿੰਦੀ ਤਾਂ ਤੈਨੂੰ ਆਸਾਨੀ ਹੋਣੀ ਸੀ, ਬਟ ਤੂੰ ਮੰਨਦੀ ਨਹੀਂ ਕਿਸੇ ਦੀ, ਤੈਨੇ ਦੋਨੇ ਉਤਾਰਤੇ, ਹੁਣ ਤੈਨੂੰ ਬੈਲੈਂਸ ਨਹੀਂ ਬਣਾਉਣਾ ਆਉਣਾ ਇੰਨਾ ਟਾਈਮ। ਗਾਇਸ, ਮੈਂ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਨੀ ਆ। ਆਹ ਜਿਹੜਾ ਬਾਹਰ ਵਿਹੜੇ ਦਾ ਵਾਸ਼ ਬੇਸਿਨ ਸੀ, ਉਹ ਵੀ ਲੱਗ ਚੁੱਕਿਆ ਆ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਆ। ਦੇਖੋ, ਇਹਦੀ ਲੁੱਕ ਬਹੁਤ ਸੋਹਣੀ ਆਈ ਆ। ਉਹ Harparveen ਗਿਰ ਗਈ। ਆ ਕੀ ਹੋ ਗਿਆ? ਐਕਸੀਡੈਂਟ ਹੋ ਗਿਆ, ਐਕਸੀਡੈਂਟ। ਕੀ ਹੋ ਗਿਆ ਸੀ?
ਐਕਸੀਡੈਂਟ।
ਕਿਹਦੇ? ਮੈਂ ਟੀਵੀ ਬੰਦ ਕਰਕੇ ਆਉਣੀ ਆ।
ਭਜਾਓ। ਉੱਪਰ ਚਾੜ੍ਹ ਦੋ।
ਕੀ ਬਣਾਵਾਂ?
ਜੋ ਵੀਡੀਓ।
ਸੋ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। I hope ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਵੇਗਾ। ਇਸੇ ਤਰ੍ਹਾਂ ਸਾਡੀ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। Okay, bye bye, good night.